ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਪਹਿਲਾ ਦੇ ਚੌਥੇ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਸੋਰਠ ਮਹੱਲਾ ਪਹਿਲਾ ਦੁਤਕੇ। ਪੁੜੁ ਧਰਤੀ ਪੁੜੁ ਪਾਣੀ, ਆਸਣ ਚਾਰ ਕੁੰਟ ਚੁਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਪੁੜੁ ਧਰਤੀ ਪੁੜੁ ਪਾਣੀ, ਆਸਣ ਚਾਰ ਕੁੰਟ ਚੁਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੂਰ ਲੀਣਾ। ਆਪੇ ਸਰਬ ਸਮਾਣਾ ਰਹਾਉ। ਜਹ ਜਹ ਦੇਖਾਂ ਤਹ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਇਕਤ ਰੂਪ ਫਿਰੋ ਪਰਛੰਨਾ, ਕੋਇ ਨ ਕਿਸੀ ਜਿਹਾ। ਅੰਡਜ ਜੇਰਜ ਉਤਪਜ ਸੇਤਜ, ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮੇ ਰਵੰਤਾ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੇ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁਬਦਾ ਪੱਥਰ ਲੀਜੇ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੇ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੇ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਪੁੜੁ ਧਰਤੀ ਪੁੜੁ ਪਾਣੀ, ਆਸਣ ਚਾਰ ਕੁੰਟ ਚੁਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਗੁਰੂ ਜੀ ਆਖਦੇ ਹਨ, ਹੇ ਕਰਤਾ ਪੁਰਖ ਪਰਮੇਸ਼ਰ ਪ੍ਰਭ, ਚਾਰੇ ਦਿਸ਼ਾਵਾਂ ਵਾਲਾ ਤੇਰਾ ਚੁਬਾਰਾ ਹੈ। ਇੱਕ ਹਿੱਸਾ ਪੁੜ ਤਖਤਾ ਧਰਤੀ ਹੈ ਜੀ, ਦੂਜਾ ਪੜ ਜਲ ਹੈ ਜੀ। ਹੇ ਕਰਤਾ ਪੁਰਖ, ਇਹ ਚੁਬਾਰੇ ਵਿੱਚ ਤੇਰਾ ਆਸਣ ਹੈ ਜੀ। ਸਾਰੇ ਭਵਨਾਂ ਵਿੱਚ, ਭਾਵ ਸਾਰੀ ਸ੍ਰਿਸ਼ਟੀ ਵਿੱਚ ਲੋਕਾਂ ਦਾ ਸਰੂਪ ਇੱਕੋ ਜਿਹਾ ਹੈ ਜੀ ਅਤੇ ਤੁਸੀਂ ਉਹਨਾਂ ਨੂੰ ਘੜਨ ਵਾਲੀ ਟਕਸਾਲ ਹੋ ਜੀ। ਫਿਰ ਗੁਰੂ ਜੀ ਆਖਦੇ ਨੇ, ਕਰਤਾ ਪੁਰਖ ਸਾਹਿਬ, ਤੇਰੇ ਕੌਤਕ ਅਚਰਜਮਈ ਹਨ ਜੀ।
ਅਤੇ ਤੁਸੀਂ ਜਲ, ਥਲ ਅਤੇ ਪੁਲਾੜ ਵਿੱਚ ਪੂਰੀ ਤਰ੍ਹਾਂ ਵਿਆਪਕ ਹੋ ਜੀ ਅਤੇ ਆਪ ਹੀ ਸਭ ਵਿੱਚ ਸਮਾਏ ਹੋਏ ਹੋ ਜੀ। ਰਹਾਉ। ਭਾਵ ਉਸ ਕਰਤਾ ਪੁਰਖ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਨੂੰ ਆਪ ਹੀ ਸਾਜਿਆ ਹੈ ਜੀ, ਆਪ ਹੀ ਹਰ ਇੱਕ ਜੀਵ ਨੂੰ ਘੜਿਆ ਹੈ ਜੀ ਅਤੇ ਆਪ ਹੀ ਸਭ ਵਿੱਚ ਸਮਾਇਆ ਹੋਇਆ ਹੈ ਜੀ, ਸਭਨਾਂ ਵਿੱਚ ਵਿਆਪਕ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਕਰਤਾ ਪੁਰਖ ਪਰਮੇਸ਼ਰ, ਜਿੱਥੇ ਕਿਤੇ ਵੀ ਮੈਂ ਵੇਖਦਾ ਹਾਂ ਉੱਥੇ ਤੁਹਾਡੀ ਹੀ ਜੋਤ ਪਸਰੀ ਹੋਈ ਹੈ ਜੀ ਅਤੇ ਇਹ ਰੂਪ ਬਿਆਨ ਨਹੀਂ ਕੀਤਾ ਜਾ ਸਕਦਾ ਜੀ। ਫਿਰ ਗੁਰੂ ਜੀ ਆਖਦੇ ਨੇ, ਪਰਮੇਸ਼ਰ ਤੁਸੀਂ ਇੱਕੋ ਰੂਪ ਵਾਲੇ ਸਭਨਾਂ ਵਿੱਚ ਵਿਆਪਕ ਹੋ ਜੀ, ਸਭਨਾਂ ਵਿੱਚ ਲੁਕੇ ਹੋਏ ਹੋ ਜੀ। ਪਰ ਅਚਰਜ ਇਹ ਹੈ ਜੀ ਕਿ ਕੋਈ ਵੀ ਦੂਸਰੇ ਵਰਗਾ ਨਹੀਂ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਅੰਡੇ, ਜੇਰਜ, ਧਰਤੀ ਅਤੇ ਸੇਤਜ ਵਾਲੀਆਂ ਚੌਹਾਂ ਖਾਣੀਆਂ ਤੋਂ ਪੈਦਾ ਹੋਣ ਵਾਲੇ ਸਾਰੇ ਜੀਵ ਤੁਹਾਡੇ ਹੀ ਪੈਦਾ ਕੀਤੇ ਹੋਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਕਰਤਾ ਪੁਰਖ ਪਰਮੇਸ਼ਰ ਹਰ, ਤੁਸੀਂ ਹੀ ਸਭਨਾਂ ਜੀਵਾਂ ਵਿੱਚ ਰਮੇ ਹੋਏ ਹੋ ਜੀ। ਫਿਰ ਗੁਰੂ ਜੀ ਆਖਦੇ ਨੇ, ਕਰਤਾ ਪੁਰਖ ਪਰਮੇਸ਼ਰ ਪ੍ਰਭ, ਤੇਰੇ ਗੁਣ ਅਣਗਿਣਤ ਹਨ ਜੀ, ਪਰ ਮੈਨੂੰ ਇੱਕ ਗੁਣ ਵੀ ਨਹੀਂ ਮੈਂ ਜਾਣ ਸਕਿਆ। ਮੈਂ ਮੂਰਖ ਇਹਨਾਂ ਨੂੰ ਪਛਾਣ ਨਹੀਂ ਸਕਿਆ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਇਹਨਾਂ ਸਭਨਾਂ ਨੂੰ ਪਛਾਣਨ ਲਈ ਮੈਨੂੰ ਕੁਛ ਸੋਝੀ ਬਖਸ਼ੋ ਜੀ। ਨਾਨਕ ਬੇਨਤੀ ਕਰਦਾ ਹੈ ਜੀ ਕਿ ਹੇ ਕਰਤਾ ਪੁਰਖ ਮੇਰੇ ਸਾਮੀ, ਮੈਨੂੰ ਇਸ ਭਵ ਸਾਗਰ ਵਿੱਚ ਡੁੱਬਦਿਆਂ ਹੋਇਆਂ ਨੂੰ, ਮੇਰੇ ਵਰਗੇ ਪੱਥਰ ਨੂੰ ਆਪਣੀ ਕਿਰਪਾ ਕਰਕੇ ਤਾਰ ਲਵੋ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਕਰਤਾ ਪੁਰਖ ਪਰਮੇਸ਼ਰ ਦੇ ਵਿਰਾਟ ਸਰੂਪ, ਨਿਵਾਸ ਅਤੇ ਵਿਆਪਕਤਾ ਬਾਰੇ ਉਹਨਾਂ ਨੇ ਸਾਨੂੰ ਸਿੱਖ ਦਿੱਤੀ ਹੈ ਕਿ ਸਾਰੀ ਸ੍ਰਿਸ਼ਟੀ ਕਰਤਾ ਪੁਰਖ ਪਰਮੇਸ਼ਰ ਦੀ ਪੈਦਾ ਕੀਤੀ ਹੋਈ ਹੈ ਜੀ, ਪਰ ਫਿਰ ਵੀ ਹਰ ਇੱਕ ਜੀਵ, ਹਰ ਇੱਕ ਵਸਤੂ ਦੀ ਵਿਲੱਖਣਤਾ ਸਪਸ਼ਟ ਹੈ ਜੀ। ਇੱਥੇ ਪਰਮੇਸ਼ਰ ਪ੍ਰਭ ਦੀ ਇੱਕ ਸਰੂਪ ਤੋਂ ਅਨੇਕਤਾ ਦਾ ਵਿਸਤਾਰ ਅਤੇ ਅਨੇਕਤਾ ਦੀ ਫਿਰ ਇੱਕ ਸਮਾਈ ਦੇ ਸਿਧਾਂਤ ਨੂੰ ਉਘਾੜਿਆ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ ਕਿ ਇਹ ਭੇਦ ਕਿਸੇ ਕੋਲੋਂ ਨਹੀਂ ਜਾਣਿਆ ਜਾ ਸਕਦਾ ਜੀ, ਜਿੰਨੀ ਦੇਰ ਤੱਕ ਗੁਰਸ਼ਬਦ Gurbani ਨਾਮ ਸਿਮਰਨ ਨਾਲ ਨਾ ਲੱਗੀਏ ਅਤੇ ਉਸ ਪਰਮੇਸ਼ਰ ਹਰ ਦੀ ਕਿਰਪਾ ਨਾ ਹੋਵੇ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।